ਆਓ ਜੀ, welcome. ਹਾਂਜੀ, ਆ ਜਾਓ ਦੋਸਤੋ, ਤੁਹਾਨੂੰ ਬੜੀ ਵਧੀਆ ਚੀਜ਼ ਦਿਖਾਉਣੇ ਆ। ਆ ਜਾਓ, ਜਿਹੜੀ ਆਪਾਂ ਆਮ ਘਰਾਂ ਦੇ ਵਿੱਚ ਪ੍ਰੋਗਰਾਮ 'ਚ ਵਰਤ ਸਕਦੇ ਆ, ਕਿਸੇ ਵੀ ਤਰ੍ਹਾਂ ਦਾ ਪ੍ਰੋਗਰਾਮ ਹੈ। ਇਹ ਚੁਰਾ ਦੋਸਤੋ, ਆ ਦੇਖੋ, ਇਹਨੂੰ ਗੱਡੀ ਦਾ ਰਿੰਬ ਕੱਟ ਕੇ ਬਣਾਈ ਗਈ ਹੈ ਕਟਰ ਨਾਲ। ਇਹਦੇ ਥੱਲੇ ਆਪਾਂ ਲੱਕੜ ਬਾਲਣ ਵੀ ਲਾ ਸਕਦੇ ਹਾਂ ਤੇ ਗੈਸ ਵਾਲੀ ਭੱਠੀ ਵੀ ਰੱਖ ਸਕਦੇ ਹਾਂ। ਉੱਪਰ ਇਹਦੇ ਤਵੀ ਵੀ ਰੱਖ ਸਕਦੇ ਹਾਂ ਰੋਟੀ ਲਾਉਣ ਵਾਸਤੇ ਤੇ ਦੇਗਾ ਵਗੈਰਾ ਕੁਝ ਵੀ ਰੱਖ ਸਕਦੇ ਹਾਂ ਸਬਜ਼ੀ ਬਣਾਉਣ ਵਾਸਤੇ। ਬਹੁਤ ਘੈਂਟ ਚੀਜ਼ ਬਣਾਈ ਗਈ ਆ। ਦਿਮਾਗ ਉਹ ਬੰਦੇ ਦਾ ਜਿਹਨੇ ਸਭ ਤੋਂ ਪਹਿਲਾਂ ਤਿਆਰ ਕੀਤੀ ਹੈ। ਹੁਣ ਦੇਖ ਕੇ ਤਾਂ ਆਪਾਂ ਇਹ ਤੋਂ ਬਣਾ ਹੀ ਲਵਾਂਗੇ। ਤੇ ਬਾਈ ਦੀ ਕਲਾਕਾਰੀ ਨੂੰ ਸਲੂਟ ਹੈ ਤੇ ਜਿਹਨੇ ਦਿਮਾਗ ਨਾਲ ਇਹ ਤਿਆਰ ਕੀਤੀ ਹੈ, ਨਾ ਟੁੱਟੇ ਨਾ ਭੱਜੇ। ਆਪਾਂ ਹਰ ਇੱਕ ਪ੍ਰੋਗਰਾਮ ਦੇ ਵਿੱਚ, ਵਿਆਹ ਸ਼ਾਦੀ ਹੈ, ਕਿਸੇ ਤਰ੍ਹਾਂ ਦਾ ਵੀ ਫੰਕਸ਼ਨ ਹੈ, ਉੱਥੇ ਇਹ ਤੋਂ ਆਪਾਂ ਕੰਮ ਲੈ ਸਕਦੇ ਹਾਂ। ਇਹ ਵੀਡੀਓ ਆਪਾਂ ਤਾਂ ਬਣਾਈ ਆ ਵੀ ਵੀਰ ਦੇਖ ਕੇ ਤੋਂ ਅੱਗੇ ਦੀ ਅੱਗੇ ਇਹਨੂੰ ਇਹੋ ਜਿਹੀ ਚੁਰ ਤਿਆਰ ਕਰ ਸਕਣ। ਤੇ ਵੀਡੀਓ ਨੂੰ ਕਰੇ ਸ਼ੇਅਰ। ਧੰਨਵਾਦ, ਰੱਬ ਰਾਖਾ।